ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ, ਠੀਕ ਹੈ ਜੀ। ਤੇ ਅੱਜ ਦੀ ਲਾਈਵ ਦੇ ਵਿੱਚ ਤੁਸੀਂ ਸਾਰਿਆਂ ਨੇ ਆਉਣਾ ਹੈ ਕਿਉਂਕਿ ਅੱਜ ਅਸੀਂ ਤਿੰਨ ਸੂਟਾਂ ਦਾ ਗਿਵ ਅਵੇ ਕੱਢਣਾ ਹੈ ਤੇ ਬਹੁਤ ਪਿਆਰੇ ਜਿਹੇ ਸੂਟ ਦਵਾਂਗੇ। ਚਲੋ ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਬਹੁਤ ਸੋਹਣੇ ਸੂਟ ਨੇ। ਸਭ ਤੋਂ ਪਹਿਲੇ ਆਏਗਾ ਪਰਪਲ ਕਲਰ, ਲੀਲਨ ਫੈਬਰਿਕ ਹੋਏਗਾ, ਬਹੁਤ ਹੀ ਵਧੀਆ ਜਿਹਾ ਇਹ ਫੈਬਰਿਕ ਹੈ ਤੇ ਇਸ ਤਰ੍ਹਾਂ ਰਾਉਂਡ ਨੈਕ ਆਏਗਾ, ਬਹੁਤ ਸੋਹਣੀ ਜੀ ਇਸ ਤਰ੍ਹਾਂ ਨੈਕ ਲਾਈਨ ਬਣੀ ਹੋਈ ਹੈ। patch work ਆਏਗਾ ਇਸ ਤਰ੍ਹਾਂ, ਠੀਕ ਹੈ ਜੀ। ਇਹ ਤੁਹਾਨੂੰ ਜਾਮਨੀ ਕਲਰ ਦਾ patch work ਮਿਲੇਗਾ, ਰੇਸ਼ਮ ਦਾ ਵਰਕ ਮਿਲੇਗਾ ਤੇ ਪੂਰਾ ਬੁਟੀਕ ਵਾਲਾ ਇਹ ਵਾਲਾ ਸੂਟ ਬਣੇਗਾ, ਠੀਕ ਹੈ ਜੀ। ਬਹੁਤ ਹੀ ਪਿਆਰੀ ਜੀ ਸ਼ੇਡ ਆਏਗੀ। ਸਭ ਤੋਂ ਪਹਿਲੇ ਪਰਪਲ ਕਲਰ ਆਏਗਾ। ਬਾਰਡਰ ਲਾਈਨ ਤੁਸੀਂ ਦੇਖਣੀ ਆ, ਬਾਰਡਰ ਲਾਈਨ ਦੇ ਵਿੱਚ ਵੀ ਤੁਹਾਨੂੰ ਜਿਹੜਾ ਆ ਉਹ ਪੈਚ ਦਾ ਕੰਮ ਮਿਲੇਗਾ ਔਰ ਲੀਵਸ ਨੂੰ ਹਾਈਲਾਈਟ ਕਰਨ ਵਾਸਤੇ ਜਰੀ ਦਾ ਵਰਕ ਆਏਗਾ, ਠੀਕ ਹੈ। ਚੈੱਕ ਕਰਦੇ ਜਾਣਾ, ਬਹੁਤ ਸੋਹਣਾ ਸੂਟ ਹੈ ਸਾਰਾ, ਬਾਕੀ ਹੈਂਡ ਪੇਂਟ ਦਾ ਵਰਕ ਆਏਗਾ, ਠੀਕ ਹੈ। ਇਸ ਦੀ ਬਾਰਡਰ ਲਾਈਨ ਜਿਹੜੀ ਆ ਉਹ ਇਸ ਤਰ੍ਹਾਂ ਬ੍ਰਸ਼ ਵਾਲੀ ਆਏਗੀ, ਬਹੁਤ ਹੀ ਸੋਹਣਾ ਪੇਂਟ ਹੈ ਤੇ ਤੁਸੀਂ ਆਪਣੇ ਲੈਂਥ ਦੇ ਅਕੋਰਡਿੰਗ ਜਿਹੜਾ ਆ ਇਸ ਨੂੰ ਰੱਖ ਸਕਦੇ ਆ। ਮੈਕਸਿਮਮ ਇਸ ਦੀ ਲੈਂਥ ਜਿਹੜੀ ਆ ਉਹ ਤੁਹਾਡੀ 44 ਤੱਕ ਬਣ ਜਾਏਗੀ, ਠੀਕ ਹੈ ਜੀ। ਜਿਸ ਦੀ 40 ਤੋਂ 44 ਤੱਕ ਲੈਂਥ ਹੈ, ਆਰਾਮ ਨਾਲ ਇਹ ਸੂਟ ਤਿਆਰ ਕਰ ਸਕਦਾ ਹੈ। ਨਾਲ ਆਏਗੀ ਬਾਜੂ, ਠੀਕ ਹੈ। ਬਾਜੂ ਤੇ ਵੀ ਵਰਕ ਆਏਗਾ, ਨਾਲ ਤੁਹਾਨੂੰ ਇਸ ਤਰ੍ਹਾਂ ਬ੍ਰਸ਼ ਵਾਲਾ ਮਿਲੇਗਾ ਪੇਂਟ, ਬਹੁਤ ਸੋਹਣਾ ਜਿਹਾ ਵਰਕ ਹੈ। ਆਲ ਓਵਰ ਪਲੇਨ ਸੂਟ ਹੋਏਗਾ ਤੇ ਫਰੰਟ ਲਾਈਨ ਤੇ ਬਾਜੂ ਜਿਹੜੀ ਹੈ ਉਹ ਆਏਗੀ ਐਮਬ੍ਰਾਇਡਰੀ ਵਾਲੀ। ਦੁਪੱਟਾ ਤੁਸੀਂ ਦੇਖਣਾ ਹੈ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਆ, ਟੈਬੀ ਸਿਲਕ ਦਾ ਦੁਪੱਟਾ ਹੈ, ਠੀਕ ਹੈ। ਟੈਬੀ ਸਿਲਕ ਦਾ ਆਏਗਾ ਦੁਪੱਟਾ, ਚੈੱਕ ਕਰਦੇ ਜਾਓ। ਸਭ ਤੋਂ ਪਹਿਲੇ ਇਸ ਦੀ ਤਰ੍ਹਾਂ ਬੀਡਿੰਗ ਆਏਗੀ ਕਰੋਸ਼ੀਏ ਵਾਲੀ, ਇਹ ਫੋਰ ਸਾਈਡਡ ਬੀਡਿੰਗ ਹੈ, ਠੀਕ ਹੈ। ਫੋਰ ਸਾਈਡਡ ਬੀਡਿੰਗ ਮਿਲੇਗੀ ਤੇ ਵੇਲ ਆਏਗੀ। ਇਹ ਜਿਹੜੀ ਵੇਲ ਹੈ ਇਹ ਵੀ ਤੁਹਾਨੂੰ ਫੋਰ ਸਾਈਡਡ ਵੇਲ ਮਿਲ ਜੇਗੀ। ਬਹੁਤ ਪਿਆਰਾ ਜਿਹਾ ਵਰਕ ਆਏਗਾ ਇਸ ਤਰ੍ਹਾਂ, ਠੀਕ ਹੈ। ਬਹੁਤ ਸੋਹਣਾ ਫੋਰ ਸਾਈਡਡ ਵੇਲ ਵੀ ਆਏਗੀ, ਫੋਰ ਸਾਈਡਡ ਜਿਹੜੀ ਹੈ ਤੁਹਾਨੂੰ ਇਸ ਤਰ੍ਹਾਂ ਬੀਡਿੰਗ ਮਿਲ ਜੇਗੀ ਤੇ ਪਿਓਰ ਟੈਬੀ ਸਿਲਕ ਦਾ ਦੁਪੱਟਾ ਆਏਗਾ। ਬਹੁਤ ਸੋਹਣੀ ਰਾਇਲ ਜੀ ਲੁੱਕ ਲੱਗਦੀ ਹੈ ਤੇ ਫਲਾਵਰਿੰਗ ਆਏਗੀ ਸਾਰੇ ਹੀ ਦੁਪੱਟੇ ਦੇ ਵਿੱਚ, ਠੀਕ ਹੈ। ਸਾਰੇ ਹੀ ਦੁਪੱਟੇ ਦੇ ਵਿੱਚ ਜਿਹੜਾ ਆ ਉਹ ਪੇਂਟ ਦਾ ਵਰਕ ਆਏਗਾ। ਸਭ ਤੋਂ ਪਹਿਲੇ ਇਸ ਦੇ ਵਿੱਚ ਆ ਗਿਆ ਪਰਪਲ ਕਲਰ। ਅਗਲਾ ਕਲਰ ਦੇਖੋ, ਬਹੁਤ ਸੋਹਣਾ, ਠੀਕ ਹੈ। ਅਗਲਾ ਕਲਰ ਦੇਖੋ, ਇਸ ਦੇ ਵਿੱਚ ਇਹ ਥੋੜਾ ਸਕਾਈ ਟੋਨ ਵੀ ਲੱਗਦੀ ਹੈ, ਥੋੜੀ ਜਿਹੀ ਥੋੜੀ ਗ੍ਰੀਨਿਸ਼ ਟੋਨ ਵੀ ਲੱਗਦੀ ਹੈ ਤੇ ਇਸ ਦੇ ਉੱਪਰ ਜਿਹੜਾ ਹੈ ਤੁਹਾਨੂੰ ਮੋਰ ਪੰਖੀਆ ਸ਼ੇਡ ਦਾ ਕੰਮ ਮਿਲੇਗਾ, ਠੀਕ ਹੈ। patch work ਮੋਰ ਪੰਖੀਆ ਆਏਗਾ, ਬਹੁਤ ਸੋਹਣੀ ਇਸ ਤਰ੍ਹਾਂ ਨੈਕ ਲਾਈਨ ਆਏਗੀ, ਠੀਕ ਹੈ, ਤੇ ਨਾਲ ਪੇਂਟ ਦਾ ਵਰਕ ਆਏਗਾ। ਬਾਰਡਰ ਲਾਈਨ ਵੀ ਬਹੁਤ ਸੋਹਣੀ ਹੈ ਤੇ ਬਾਜੂ ਤੇ ਵੀ ਵਰਕ ਆਏਗਾ, ਬਹੁਤ ਸੋਹਣੀ ਸੂਟ ਦੀ ਲੁੱਕ ਆਏਗੀ। ਚੈੱਕ ਕਰਦੇ ਜਾਓ ਤੇ ਲੀਲਨ ਦਾ ਫੈਬਰਿਕ ਆਏਗਾ, ਰੇਟ ਹੋਏਗਾ ਸਿਰਫ 1795, 1795 ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ। ਕਾਫੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਉਂਦੇ ਆ। ਤੁਹਾਨੂੰ ਵੀ ਪਤਾ ਹੈ ਕਿ ਲਿਲਨ ਫੈਬਰਿਕ ਦਾ ਜਿਹੜਾ ਸੂਟ ਆ, ਕਾਫੀ ਉਹਨਾਂ ਦੀ ਰੇਂਜ ਜਿਹੜੀ ਅਪ ਹੁੰਦੀ ਹੈ, ਪਰ ਬਹੁਤ ਪਿਆਰੀ ਜੀ ਸ਼ੇਡ ਤੇ ਬਹੁਤ ਹੀ ਵਧੀਆ ਵਰਕ। ਦੇਖੋ ਦੁਪੱਟਾ, ਦੁਪੱਟੇ ਦੀ ਤੁਸੀਂ ਦੇਖ ਸਕਦੇ ਲੈਂਥ ਬ੍ਰੈਥ ਜਿਹੜੀ ਉਹ ਪੂਰੀ ਹੋਏਗੀ ਤੇ ਬੀਡਿੰਗ ਵੀ ਆਏਗੀ ਔਰ ਵੇਲਸ ਆਉਣਗੀਆਂ, ਫਲਾਵਰਿੰਗ ਆਏਗੀ, ਸਾਰਾ ਹੀ ਦੁਪੱਟਾ A1 ਆਏਗਾ। ਬਹੁਤ ਪਿਆਰੀ ਲੁੱਕ ਆ ਦੁਪੱਟੇ ਦੀ, ਚੈੱਕ ਕਰਦੇ ਜਾਓ।
ਠੀਕ ਹੈ ਜੀ। ਅਗਲਾ ਕਲਰ ਆਏਗਾ ਇਸ ਦੇ ਵਿੱਚ ਪਿੰਕ। ਬਹੁਤ ਸੋਹਣਾ ਪਿੰਕ ਕਲਰ ਹੈ ਤੇ ਪਿੰਕ ਕਲਰ ਦੇ ਉੱਪਰ ਵਾਈਨ ਕਲਰ, ਠੀਕ ਹੈ, ਵਾਈਨ ਜੀ ਕਲਰ, ਥੋੜਾ ਜਿਹਾ ਮੈਰੂਨ ਟਾਈਪ ਵਾਈਨ ਸ਼ੇਡ ਦਾ ਤੁਹਾਨੂੰ ਕੰਮ ਮਿਲੇਗਾ। ਤੇ ਇਸ ਦੀ ਤੁਸੀਂ ਐਮਬ੍ਰੋਇਡਰੀ ਚੈੱਕ ਕਰਦੇ ਜਾਓ, ਪੈਟਰਨ ਸਾਰਾ ਹੀ ਸੇਮ ਆਏਗਾ, ਬਸ ਕਲਰ ਦੇ ਵਿੱਚ ਡਿਫਰੈਂਸ ਆਏਗਾ। ਤੇ ਬਹੁਤ ਪਿਆਰਾ ਜਿਹਾ ਇਸ ਤਰ੍ਹਾਂ ਨੈਕ ਲਾਈਨ ਬਣੀ ਹੈ, ਬਾਰਡਰ ਲਾਈਨ ਬਣੀ ਹੈ, ਬਾਜੂ ਬਣੀ ਹੋਈ ਹੈ, ਠੀਕ ਹੈ। ਦੁਪੱਟਾ ਵੀ ਬਹੁਤ ਸੋਹਣਾ ਆਏਗਾ। 7814352822 ਸਾਡਾ ਨੰਬਰ ਹੈ ਤੇ ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਹੈ। ਰੇਟ ਹੋਏਗਾ 1795, 1795 ਦੇ ਵਿੱਚ ਤੁਹਾਨੂੰ ਬਹੁਤ ਸੋਹਣਾ ਪਾਰਟੀ ਵੇਅਰ ਸਟਾਈਲ ਦਾ ਸੂਟ ਮਿਲੇਗਾ, ਠੀਕ ਹੈ। ਟੈਬੀ ਸਿਲਕ ਦਾ ਦੁਪੱਟਾ ਹੈ, ਟੈਬੀ ਸਿਲਕ ਦਾ ਦੁਪੱਟੇ ਦੇ ਨਾਲ ਹੋਰ ਵੀ ਜ਼ਿਆਦਾ ਵਧੀਆ ਗ੍ਰੇਸ ਹੋ ਜਾਂਦੀ ਹੈ, ਠੀਕ ਹੈ ਜੀ। ਫੋਰ ਸਾਈਡਡ ਵੇਲ ਵੀ ਆਏਗੀ ਤੇ ਸੈਂਟਰ ਵਿੱਚ ਵੀ ਫਲਾਵਰਿੰਗ ਆਏਗੀ ਔਰ ਬੀਡਿੰਗ ਜਿਹੜੀ ਆ ਬਹੁਤ ਸੋਹਣੀ, ਠੀਕ ਹੈ। ਤੁਹਾਨੂੰ ਐਕਸਟਰਾ ਕੋਈ ਵੀ ਇਸ ਦੇ ਵਿੱਚ ਲੈਸ ਵਗੈਰਾ ਲਗਾਉਣ ਦੀ ਜ਼ਰੂਰਤ ਨਹੀਂ ਆ, ਇੱਕਦਮ ਫੁੱਲੀ ਤੁਹਾਨੂੰ ਜਿਹੜਾ ਆ ਸੂਟ ਮਿਲੇਗਾ ਪ੍ਰਪੇਅਰ ਹੋਇਆ, ਠੀਕ ਹੈ ਜੀ। ਠੀਕ ਹੈ ਜੀ, ਇਹ ਪਹਿਲਾ ਸਟਾਈਲ ਤੁਸੀਂ ਦੇਖ ਲਿਆ ਹੈ, ਬਹੁਤ ਪਿਆਰਾ। ਅਗਲਾ ਦੇਖੋ ਤੁਸੀਂ, ਬਹੁਤ ਸੋਹਣਾ, ਇਹ ਤੁਹਾਨੂੰ ਪੇਂਟ ਦਾ ਵਰਕ ਮਿਲੇਗਾ ਇਸ ਦੇ ਵਿੱਚ। ਸਭ ਤੋਂ ਪਹਿਲੇ ਤੁਸੀਂ ਇਹਦਾ ਫੈਬਰਿਕ ਚੈੱਕ ਕਰਨਾ ਆ, ਬਹੁਤ ਸੋਹਣਾ ਫੈਬਰਿਕ ਆ, ਲਾਈਨਿੰਗ ਵਾਲਾ ਫੈਬਰਿਕ ਆਏਗਾ, ਇੱਕਦਮ ਆ ਲੇਟੈਸਟ ਜਿਹਾ ਫੈਬਰਿਕ ਹੈ, ਇਸ ਤਰ੍ਹਾਂ ਲਾਈਨਸ ਨੇ, ਠੀਕ ਹੈ, ਲਾਈਨਸ ਵਾਲਾ ਫੈਬਰਿਕ ਹੈ ਔਰ ਪਿਓਰ ਕਾਟਨ ਫੈਬਰਿਕ ਹੋਏਗਾ, ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਨਾ ਹੈ, ਠੀਕ ਹੈ। ਬਹੁਤ ਸੋਹਣਾ ਫੈਬਰਿਕ ਹੈ ਤੇ ਇਹਦੇ ਉੱਪਰ ਤੁਹਾਨੂੰ ਬਲੌਕ ਦਾ ਵਰਕ ਮਿਲੇਗਾ, ਚੇਨ ਦਾ ਵਰਕ ਮਿਲੇਗਾ, ਮਿਰਰ ਦਾ ਵਰਕ ਮਿਲੇਗਾ। ਨੈਕ ਲਾਈਨ ਬਹੁਤ ਪਿਆਰੀ ਬਣੀ ਹੋਈ ਹੈ, ਰੈਕਟੈਂਗਲ ਸ਼ੇਪ ਨੈਕ ਲਾਈਨ ਆਏਗੀ ਔਰ ਯੂ ਸ਼ੇਪ ਜਿਹੜੀ ਆ ਉਹ ਤੁਹਾਨੂੰ ਬਹੁਤ ਸੋਹਣੀ ਬਾਰਡਰ ਲਾਈਨ ਆਏਗੀ, ਇੱਕਦਮ ਹੈਵੀ ਵਰਕ ਹੈ ਬਾਰਡਰ ਤੇ ਵੀ, ਤੇ ਵੇਲ ਜਿਹੜੀ ਆ ਉਹ ਵੀ ਤੁਹਾਡੀ ਹਾਈਲਾਈਟ ਹੋ ਰਹੀ ਆ ਚੇਨ ਦੇ ਨਾਲ, ਠੀਕ ਹੈ ਜੀ। ਤਿੱਲੇ ਦਾ ਵਰਕ ਹੈ ਉਸ ਦੇ ਉੱਪਰ, ਕਲਰ ਬਹੁਤ ਸੋਹਣਾ ਹੈ ਤੇ ਬਾਜੂ ਆਏਗੀ ਨਾਲ, ਬਾਜੂ ਆਏਗੀ ਆਲ ਓਵਰ ਜਿਹੜਾ ਹੈ ਸੈਲਫ ਦੇ ਵਿੱਚ ਸੂਟ ਮਿਲੇਗਾ, ਠੀਕ ਹੈ। ਬਾਜੂ ਆਏਗੀ ਆਲ ਓਵਰ ਸੈਲਫ ਦੇ ਵਿੱਚ ਆਏਗਾ ਸੂਟ, ਨਾਲ ਆਏਗਾ ਦੁਪੱਟਾ ਬਹੁਤ ਪਿਆਰਾ, ਚੈੱਕ ਕਰੋ। ਦੁਪੱਟੇ ਦੀ ਤੁਸੀਂ ਲੈਂਥ ਵੀ ਵੇਖ ਸਕਦੇ ਆ, ਬਹੁਤ ਵਧੀਆ, ਠੀਕ ਹੈ। ਇਹ ਦੁਪੱਟਾ ਹੈ, ਇਹ ਵੀ ਟੈਬੀ ਸਿਲਕ ਦਾ ਹੀ ਦੁਪੱਟਾ ਆਏਗਾ, ਬਹੁਤ ਪਿਆਰੀ ਸ਼ੇਡ ਹੈ। ਇਸ ਤਰ੍ਹਾਂ ਤੁਹਾਨੂੰ ਬਲੌਕਸ ਮਿਲਣਗੇ ਔਰ ਬਾਰਡਰ ਲਾਈਨ ਬਹੁਤ ਸੋਹਣੀ ਆਏਗੀ, ਪੱਲੇ ਬਹੁਤ ਸੋਹਣੇ ਬਣੇ ਹੋਏ ਹੈ, ਠੀਕ ਹੈ। ਇਸ ਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਇਹ ਵਾਲੇ ਸੂਟਸ ਦਾ ਵੀ ਰੇਟ 1795 ਹੋਏਗਾ, ਠੀਕ ਹੈ ਜੀ। ਅਗਲਾ ਵੇਖੋ ਇਸ ਦੇ ਵਿੱਚ ਕਲਰ, ਬਹੁਤ ਸੋਹਣਾ ਕਲਰ, ਨਾ ਹੀ ਇਹ ਥੋੜਾ ਅਨੀਅਨ ਜੀ ਸ਼ੇਡ ਹੈ ਤੇ ਇਹ ਬੜਾ ਹੀ ਪਿਆਰਾ ਪਿੰਕ ਤੋਂ ਥੋੜਾ ਜਿਹਾ ਗਾਜਰੀ ਟੋਨ ਚ ਵੀ ਆਉਂਦਾ ਹੈ, ਰਾਇਲ ਜਿਹਾ ਕਲਰ ਆਉਂਦਾ ਹੈ ਇਸ ਦੇ ਵਿੱਚ। ਜ਼ਿਆਦਾ ਇਸ ਕਲਰ ਦੇ ਵਿੱਚ ਪਿਓਰ ਦੇ ਸੂਟ ਆਉਂਦੇ ਆ, ਪਰ ਇਹ ਤੁਹਾਨੂੰ ਮਿਲੇਗਾ ਬਹੁਤ ਪਿਆਰਾ ਕਲਰ। ਤੇ ਐਮਬ੍ਰੋਇਡਰੀ ਵਾਈਜ਼ ਤੁਹਾਨੂੰ ਸਾਰੇ ਦੱਸ ਦਿੱਤਾ ਹੈ, ਸੇਮ ਹੀ ਐਮਬ੍ਰੋਇਡਰੀ ਦਾ ਪੈਟਰਨ ਆਏਗਾ। ਬਾਰਡਰ ਲਾਈਨ ਵੀ ਬਹੁਤ ਹੈਵੀ ਹੈ, ਠੀਕ ਹੈ। ਸਲੀਵਸ ਤੇ ਵੀ ਸਾਰਾ ਬਾਰਡਰ ਤੇ ਵੀ ਵਰਕ ਆਏਗਾ, ਬਾਜੂ ਤੇ ਆਏਗਾ, ਨੈਕ ਲਾਈਨ ਆਏਗੀ ਔਰ ਇਸ ਤਰ੍ਹਾਂ ਤੁਹਾਨੂੰ ਸੈਲਫ ਦੇ ਵਿੱਚ ਥੋੜੀ ਥੋੜੀ ਬਲੌਕ ਪੇਂਟਿੰਗ ਮਿਲੇਗੀ ਸਾਰੇ, ਠੀਕ ਹੈ। ਤੇ ਜਿਹੜਾ ਫੈਬਰਿਕ ਹੈ ਉਹ ਬਹੁਤ ਸੋਹਣਾ, ਠੀਕ ਹੈ, ਕਲਰ ਬਹੁਤ ਪਿਆਰਾ ਹੈ, ਚੈੱਕ ਕਰਦੇ ਜਾਓ। ਹੁਣ ਨਾਲ ਆਏਗਾ ਦੁਪੱਟਾ, ਠੀਕ ਹੈ, ਟੈਬੀ ਸਿਲਕ ਦਾ ਦੁਪੱਟਾ ਹੈ ਤੇ ਪੂਰਾ ਹੈਵੀ ਦੁਪੱਟਾ ਮਿਲੇਗਾ, ਪੂਰਾ ਹੈਵੀ ਦੁਪੱਟਾ ਆਏਗਾ, ਸਾਰਾ ਹੀ ਬਲੌਕ ਦਾ ਵਰਕ ਆਏਗਾ। 1795 ਦਾ ਸੂਟ ਆ, ਬਹੁਤ ਪਿਆਰਾ। ਠੀਕ ਹੈ ਜੀ, ਚੈੱਕ ਕਰਦੇ ਜਾਣਾ ਤੁਸੀਂ, ਸਾਰੇ ਸੂਟ ਬਹੁਤ ਸੋਹਣੇ ਆ। ਇਹ ਤੁਹਾਨੂੰ ਜਿਵੇਂ ਕਿ ਬਲੌਕ ਦਾ ਵਰਕ ਦਾ ਬਹੁਤ ਟ੍ਰੈਂਡ ਆ ਬਲੌਕ ਵਾਲੇ ਦਾ, ਤੇ ਤੁਹਾਨੂੰ ਐਜ਼ it is ਬਣਦੇ ਬਣੇ ਮਿਲਦੇ ਪਏ ਆ ਤੇ ਕਾਫੀ ਡਿਸਕਾਊਂਟ ਦੇ ਵਿੱਚ ਮਿਲਦੇ ਪਏ ਆ। ਠੀਕ ਹੈ ਜੀ, ਅਗਰ ਅਸੀਂ ਇਹ ਖੁਦ ਸੂਟ ਰੈਡੀ ਕਰਵਾਉਂਦੇ ਆ ਤੇ 25-2600 ਤੋਂ ਘੱਟ ਕੋਈ ਸੂਟ ਨਹੀਂ ਬਣਦਾ ਹੈਗਾ। ਤੇ ਦੇਖੋ ਤੁਸੀਂ, ਬਹੁਤ ਹੀ ਪਿਆਰਾ ਅਗਲਾ ਮਹਿੰਦੀ ਕਲਰ ਆਏਗਾ, ਗ੍ਰੀਨ ਮਹਿੰਦੀ ਸ਼ੇਡ। ਠੀਕ ਹੈ, ਬਹੁਤ ਸੋਹਣੀ ਲੁੱਕ ਆਏਗੀ, ਚੇਨ ਦਾ ਵਰਕ ਵੀ ਆ, ਮਿਰਰ ਦਾ ਵਰਕ ਆ, ਇਸ ਤਰ੍ਹਾਂ ਤੁਹਾਨੂੰ ਸਾਰਾ ਵਰਕ ਮਿਲ ਜਾਏਗਾ। ਬਾਜੂ ਵੀ ਆਏਗੀ ਬਹੁਤ ਸੋਹਣੀ। ਠੀਕ ਹੈ ਜੀ, ਚੈੱਕ ਕਰਦੇ ਜਾਣਾ। ਇਹ ਆਏਗਾ ਦੁਪੱਟਾ, ਠੀਕ ਹੈ, ਬਹੁਤ ਸੋਹਣਾ ਦੁਪੱਟਾ ਹੈ, ਖੁੱਲਾ ਡੁੱਲਾ ਟੈਬੀ ਸਿਲਕ ਦੇ ਦੁਪੱਟੇ ਨਾਲ ਲੱਗੇ ਹੋਏ ਨੇ, ਉਹਦੇ ਨਾਲ ਹੋਰ ਵੀ ਸੂਟ ਦੀ ਗ੍ਰੇਸ ਹੋ ਜਾਂਦੀ ਹੈ। ਠੀਕ ਹੈ, ਬਹੁਤ ਪਿਆਰਾ ਜਿਹਾ ਦੁਪੱਟਾ। ਫੋਰਥ ਕਲਰ ਆਏਗਾ ਸਕਾਈ ਕਲਰ, ਦੇਖਦੇ ਜਾਓ, ਬਹੁਤ ਪਿਆਰੀ ਸ਼ੇਡ ਆਏਗੀ ਇਹਦੀ। ਠੀਕ ਹੈ ਜੀ, ਜਿਹੜਾ ਫੈਬਰਿਕ ਹੈ ਇੱਕਦਮ ਲੇਟੈਸਟ ਫੈਬਰਿਕ ਤੁਹਾਨੂੰ ਮਿਲੇਗਾ, ਬਹੁਤ ਪਿਆਰਾ ਤੇ ਵਿਦਆਊਟ ਲਾਈਨਿੰਗ ਸਟਿਚ ਹੋਣੇ ਆ। ਕੋਈ ਦੇਖੋ ਹੈ ਵੀ ਸਕਾਈ ਕਲਰ, ਫਿਰ ਵੀ ਕੋਈ ਵਿਜ਼ਿਬਿਲਟੀ ਨਹੀਂ ਆ ਤੇ ਪਿਓਰ ਕਾਟਨ ਫੈਬਰਿਕ ਹੈ, ਲਾਈਨਸ ਵਾਲਾ ਫੈਬਰਿਕ ਆਏਗਾ ਸੈਲਫ ਦੇ ਵਿੱਚ ਤੇ ਇਸ ਤਰ੍ਹਾਂ ਤੁਹਾਨੂੰ ਸਾਰਾ ਹੀ ਪੈਟਰਨ ਮਿਲ ਜਾਏਗਾ ਤੇ ਦੁਪੱਟਾ ਆਏਗਾ ਨਾਲ ਬਹੁਤ ਪਿਆਰਾ। ਠੀਕ ਹੈ, ਫਰੋਜ਼ੀ ਕਲਰ ਆ ਗਿਆ। ਟੈਬੀ ਸਿਲਕ ਦੇ ਸਾਰੇ ਹੀ ਸੂਟ ਜਿਹੜੇ ਟੈਬੀ ਸਿਲਕ ਵਾਲੇ ਦੁਪੱਟਿਆਂ ਵਾਲੇ ਹੋਣਗੇ, ਦੇਖੋ। ਠੀਕ ਹੈ, ਬਹੁਤ ਸੋਹਣਾ। ਲੈਂਥ ਵਾਈਜ਼ ਕੋਈ ਵੀ ਦੁਪੱਟੇ ਦੀ ਪ੍ਰੋਬਲਮ ਨਹੀਂ ਆਏਗੀ, ਠੀਕ ਹੈ, ਕਿਉਂਕਿ ਇੱਕਦਮ ਵਧੀਆ ਬ੍ਰਾਂਡਡ ਸੂਟਸ ਹੁੰਦੇ ਨੇ। ਕਲਰ ਵਾਈਜ਼ ਵੀ ਤੁਹਾਨੂੰ ਵਧੀਆ ਰਹਿਣਗੇ। ਬਹੁਤ ਪਿਆਰੀ ਕਲੈਕਸ਼ਨ ਅੱਜ ਦੀ, 1795 ਪ੍ਰਾਈਸ ਹੋਏਗਾ ਤੇ ਤੁਸੀਂ ਅੱਜ ਦੀ ਲਾਈਵ ਦੇ ਵਿੱਚ ਜਿਹੜਾ ਹੈ ਉਹ ਜ਼ਰੂਰ ਆਉਣਾ ਹੈ, ਜਿਹੜੀ 9 ਵਜੇ ਸਟਾਰਟ ਹੋਣੀ ਹੈ, ਠੀਕ ਹੈ, 9 PM। Channel ਨੂੰ ਸਬਸਕ੍ਰਾਈਬ ਕਰਨਾ ਹੈ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।